ਅੰਮ੍ਰਿਤਸਰ ਦੇ D A V college ਵਿੱਚ ਨਸ਼ਿਆਂ ਦੇ ਖਿਲਾਫ ਇੱਕ ਜਾਗਰੂਕਤਾ ਰੈਲੀ ਕੱਢੀ ਗਈ ਹੈ। ਇਸ ਰੈਲੀ ਦੇ ਵਿੱਚ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਮੁੱਖ ਮਹਿਮਾਨ ਵਜੋਂ ਮੌਜੂਦ ਰਹੇ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ D A V college ਦੇ ਪ੍ਰਿੰਸੀਪਲ ਅਤੇ ਪੁਲਿਸ ਕਮਿਸ਼ਨਰ ਨੇ ਕੀ ਕਿਹਾ, ਆਓ ਸੁਣ ਲੈਂਦੇ ਹਾਂ।
ਮੈਂ ਅਮਰਦੀਪ ਗੁਪਤਾ, ਪ੍ਰਿੰਸੀਪਲ ਹਾਂ D A V college Amritsar, ਔਰ ਸਾਰੇ ਕਾਲਜ ਦੇ ਅ, ਵੱਲੋਂ ਮੈਂ ਅੱਜ ਦੇ ਦਿਨ ਬੜਾ ਖੁਸ਼ੀ ਜ਼ਾਹਿਰ ਕਰਦਾ ਵਾਂ ਕਿ ਪੰਜਾਬ ਪੁਲਿਸ ਨਾਲ ਮਿਲ ਕੇ, ਸਾਂਝ ਕੇਂਦਰ ਦੇ ਅਧਿਕਾਰੀਆਂ ਨਾਲ ਮਿਲ ਕੇ ਅਸੀਂ ਅੱਜ ਇੱਕ ਮੁਹਿੰਮ ਚਲਾਈ ਹੈ, ਜਿਹੜਾ ਕਿ ਬੱਚੇ ਸਾਰੇ ਵਿਦਿਆਰਥੀ ਔਰ ਸਾਂਝ ਕੇਂਦਰ ਦੇ ਅਧਿਕਾਰੀ ਵੀ ਔਰ ਪੁਲਿਸ ਕਰਮੀ ਵੀ ਨਾਲ ਮਿਲ ਕੇ ਇੱਕ ਸ਼ਹਿਰ ਦੇ ਵਿੱਚ ਅਸੀਂ ਇੱਕ ਅ, ਮਾਰ- ਮੋਰ ਮਾਰਚ ਮੋਰਚ ਕ- ਕੱਢ ਰਹੇ ਹਾਂ ਵੀ ਜਿਹੜਾ ਅ, ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਮੋਰਚਾ ਖੋਲ੍ਹਿਆ ਹੈ, ਜਿਹੜਾ ਕਿ ਪੰਜਾਬ ਸਰਕਾਰ ਦਾ ਔਰ ਪੁਲਿਸ ਦਾ ਵੀ ਇੱਕ ਮੁੱਖ ਲਕਸ਼ ਹੈ ਕਿ ਪੰਜਾਬ ਨੂੰ ਕਿਸ ਤਰ੍ਹਾਂ ਨਸ਼ਾ ਮੁਕਤ ਕਰਨਾ ਹੈ। ਔਰ ਇਹ ਇਹ ਤੋਂ ਕੋਈ ਵੀ ਅ, ਦੋਰਾਏ ਨਹੀਂ ਹੈ ਕਿ ਜਿਹੜਾ ਜਿਹੜਾ ਵੀ ਯੂਥ ਹੈ, ਖਾਸ ਕਾਲਜ 'ਚ ਜਾਂ ਸਕੂਲ 'ਚ, ਉਹਦਾ ਸਭ ਤੋਂ ਜ਼ਿਆਦਾ ਚਾਂਸ ਹੁੰਦਾ ਹੈ ਕਿ ਉਹ ਨਸ਼ੇ ਵੱਲ ਜਾ ਸਕਦਾ ਹੈ। ਸੋ ਉਹਨਾਂ ਨੂੰ ਉਸੇ ਵੇਲੇ ਹੀ ਅਵੇਅਰ ਕਰਨਾ ਇੱਕ ਬਹੁਤ ਵੱਡਾ ਕੰਮ ਹੈ, ਜਿਹੜਾ ਕਿ ਪੰਜਾਬ ਸਰਕਾਰ ਦੇ ਉਪਰਾਲੇ ਨਾਲ ਸਾਡੇ ਕਾਲਜ ਕੀਤਾ ਗਿਆ ਹੈ ਔਰ ਐਨਐਸਐਸ ਵਿਭਾਗ ਨੇ ਕੀਤਾ ਹੈ, ਜਿਹਦੇ ਵਿੱਚ ਪ੍ਰੋਗਰਾਮ ਅਫਸਰ ਸਾਡੇ ਹੈਗੇ ਨੇ। ਉਹਨਾਂ ਨੇ ਇਹਨੂੰ ਮਿਲ ਕੇ ਇੱਕ ਸਫਲ ਪ੍ਰੂਵ ਕਰਨ ਦੀ ਕੋਸ਼ਿਸ਼ ਕੀਤੀ ਹੈ।
ਦੇਖੋ, ਸਾਡੇ ਪਾਲਿਸੀ ਹੈ ਅਗੇਂਸਟ ਡਰੱਗਸ, ਉਹਦੇ ਤਹਿਤ ਅਸੀਂ ਅਵੇਅਰਨੈਸ ਨੂੰ ਵੀ ਉਨਾ ਹੀ ਅ, ਤਰਜੀਹ ਦਿੰਨੇ ਆ ਜਿੰਨੀ ਕਿ ਇਨਫੋਰਸਮੈਂਟ ਨੂੰ ਦਿੰਨੇ ਆ। ਜਿਵੇਂ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੀ ਡਰੱਗ ਦੀ ਰਿਕਵਰੀ ਸਾਡੀ ਕਮਿਸ਼ਨਰੇਟ ਪੁਲਿਸ ਵੱਲੋਂ ਕੀਤੀ ਗਈ ਹੈ ਪਿਛਲੇ ਸਾਲਾਂ 'ਚ, ਔਰ ਉਹੀ ਕੈਂਪੇਨ ਅਸੀਂ ਇਸ ਨਵੇਂ ਸਾਲ 'ਚ ਵੀ ਲੈ ਕੇ ਜਾਵਾਂਗੇ। ਪਰ ਕੱਲੀ ਇਨਫੋਰਸਮੈਂਟ ਨਹੀਂ, ਨਾਲ ਅਵੇਅਰਨੈਸ ਵੀ ਬੜੀ ਜ਼ਰੂਰੀ ਹੈ। ਉਸੇ ਤਹਿਤ ਅਸ ਮੈਂ ਮਸ਼ਕੂਰ ਹਾਂ ਬੜਾ D A V college ਦੇ ਸਾਰੇ ਪ੍ਰਿੰਸੀਪਲ ਸਾਹਿਬ ਤੇ ਮੈਨੇਜਮੈਂਟ ਦਾ ਕਿ ਜਿਨ੍ਹਾਂ ਨੇ ਛੁੱਟੀਆਂ ਦੇ ਬਾਵਜੂਦ ਵੀ ਇਸ ਜਿਹੜੀ ਪੰਜਾਬ ਪੁਲਿਸ ਦੇ ਨਾਲ ਇੱਕ ਜੁਆਇੰਟ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਦੇ ਰਹੇ ਹਾਂ ਕਿ ਅਸੀਂ ਡਰੱਗ ਫ੍ਰੀ ਸੁਸਾਇਟੀ ਬਣਾਉਣੀ ਹੈ। ਔਰ ਮੈਸੇਜ ਲਾਊਡ ਐਂਡ ਕਲੀਅਰ ਹੈ ਕਿ ਜਿਹੜਾ ਬੰਦਾ ਇਹੋ ਜਿਹੇ ਲਾਈਨ ਕ੍ਰਾਸ ਕਰੇਗਾ, ਉਹਦੇ ਖਿਲਾਫ ਐਕਸ਼ਨ ਵੀ ਹੋਏਗਾ, ਪਰ ਜਿਹੜੇ ਬੱਚੇ ਗੁੰਮਰਾਹ ਹੋਏ ਹੈ, ਉਹਨਾਂ ਨੂੰ ਵੀ ਅਸੀਂ ਰਾਹ ਪਾਉਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਹੈ। ਮੇਨ ਗੱਲ ਇਹਦੇ 'ਚ ਇਹੀ ਹੈ ਕਿ ਹਰੇਕ ਇਨਸਾਨ ਨੂੰ ਇਹ ਸੋਚਣਾ ਚਾਹੀਦਾ ਕਿ ਬੂੰਦ ਬੂੰਦ ਨਾਲ ਸਾਗਰ ਜਿਵੇਂ ਭਰਦਾ ਹੈ, ਜੋ ਵੀ ਉਹਦੀ ਕੰਟਰੀਬਿਊਸ਼ਨ ਹੈ ਉਹ ਆਪਣੀ ਕਰੇ, ਇਹ ਨਾ ਸੋਚੇ ਕਿ ਮੇਰੇ ਇੰਨੇ ਨਾਲ ਕੀ ਹੋਣਾ ਹੈ। ਸੋ ਇਹੀ ਮੈਂ ਬੱਚਿਆਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਵੀ ਲੈਵਲ ਦੇ ਉੱਤੇ ਸੁਸਾਇਟੀ ਦੇ ਵਿੱਚ ਅਸੀਂ ਸਰਵ ਕਰ ਰਹੇ ਹਾਂ, ਜੋ ਵੀ ਸਾਡਾ ਸਟੇਟਸ ਹੈ, ਚਾਹੇ ਉਹ ਹੈੱਡ ਆਫ the family ਹੈ, ਚਾਹੇ ਉਹ ਐਜੂਕੇਸ਼ਨਿਸਟ ਹੈ, ਚਾਹੇ ਉਹ ਪੁਲਿਸ ਆਫੀਸਰ ਹੈ ਜਾਂ ਸਟੂਡੈਂਟ ਹੈ, ਉਹ ਜਿੱਥੇ ਜਿੱਥੇ ਵਿਚਰਦਾ ਸਮਾਜ ਦੇ ਵਿੱਚ, ਉੱਥੇ ਆਪਣਾ ਰੋਲ ਅਦਾ ਕਰੇ ਔਰ ਇਹ ਮੈਸੇਜ ਅਸੀਂ ਦਈਏ ਕਿ ਅਸੀਂ ਆਪਣੇ ਸਮਾਜ ਨੂੰ ਨਸ਼ਾ ਮੁਕਤ ਕਰਨਾ ਹੈ। ਉਸੇ ਤਹਿਤ ਇਹ ਲੜੀ ਦੇ ਵਿੱਚ ਪ੍ਰੋਗਰਾਮ ਹੈ ਔਰ ਇਸੇ ਤਰ੍ਹਾਂ ਅਸੀਂ ਇਹ ਹੋਰ ਵੀ ਪ੍ਰੋਗਰਾਮ ਕਰਦੇ ਰਵਾਂਗੇ।